ਤੇ ਹੁਣ ਹੋ ਕੀ ਰਿਹਾ? ਹੁਣ ਤਾਂ ਜਿਹਨੂੰ ਦੋ ਗਨਮੈਨ ਦੇ ਦਿਓ, ਆਪਣੀ ਮਾਂ ਪਾਰਟੀ ਨੂੰ ਛੱਡ ਦਿੰਦਾ। ਥੋੜੀ ਚੇਅਰਮੈਨੀ ਦੀ ਗੱਲ ਕਰ ਲਓ ਜਾਂ ਕੋਈ ਅਹੁਦੇ ਦੀ ਗੱਲ ਕਰ ਲਓ, ਆਪਣੀ ਮਾਂ ਪਾਰਟੀ ਨੂੰ ਛੱਡ ਜਾਂਦਾ ਹੈ। ਆਹ ਹਰਮੀਤ ਦੇਖ ਲਓ, ਵੱਡੇ ਬਾਪੂ ਬਾਦਲ ਕਹਿੰਦੇ ਹੁੰਦੇ ਸੀ ਆ ਜਥੇਬੰਦੀ ਆਪਣੀ ਮਾਂ ਹੈ, ਜਿਹੜਾ ਆਪਣੀ ਮਾਂ ਦੇ ਪਿੱਠ ਤੇ ਛੁਰਾ ਮਾਰ ਸਕਦਾ ਹੈ, ਉਹ ਤੋਂ ਵੱਡਾ ਘਟੀਆ ਬੰਦਾ ਕੋਈ ਨਹੀਂ ਹੋ ਸਕਦਾ। ਸਾਰੇ ਨਿੱਘ ਮਾਨੇ, ਸਰਕਾਰਾਂ ਦੇ ਨਿੱਘ ਮਰ ਗਏ। ਹੁਣ ਉਹ ਸੋਚੀ ਬੈਠਾ ਸੀ ਖਤਮ ਹੋ ਗਈ ਪਾਰਟੀ, ਤੇ ਹੁਣ ਮੈਂ ਕੋਈ ਸਾਲ ਕਿੱਥੇ ਲਾ ਲਾਂ ਨੋਟ ਨਾਟ ਇਕੱਠੇ ਕਮਾਉਣ ਵਾਸਤੇ। ਇਹ ਜੀ ਘਟੀਆ ਸੋਚ ਵਾਲੇ ਲੋਕ ਵਫਾ ਨਹੀਂ ਕਰ ਸਕਦੇ, ਅਗਵਾਈ ਨਹੀਂ ਕਰ ਸਕਦੇ। ਵੱਡੇ ਬਾਦਲ ਸਾਹਿਬ ਵੀ, ਤੁਹਾਡੇ ਬਜ਼ੁਰਗ ਵੀ, ਜਿਨ੍ਹਾਂ ਨੇ ਬਾਦਲ ਸਾਹਿਬ ਨਾਲ ਅਕਾਲੀ ਦਲ ਦੇ ਮੋਰਚਿਆਂ 'ਚ 8-8 10 ਸਾਲ ਲਾਏ ਹੈ, ਜੇ ਉਹਨਾਂ ਦੀ ਸੋਚ ਹਰਮੀਤ ਵਰਗੀ ਹੁੰਦੀ, ਉਹਨਾਂ ਨੇ ਜੇਲ੍ਹਾਂ 'ਚ ਨਹੀਂ ਜਾਣਾ ਸੀ। ਉਹ ਸਾਰੇ ਬਜ਼ੁਰਗਾਂ ਨੇ ਲਾਲਚਾਂ ਨੂੰ ਪਾਸੇ ਕਰਕੇ, ਘਰ ਬਾਰ ਨੂੰ ਪਾਸੇ ਕਰਕੇ ਉਹਨਾਂ ਨੇ ਕੌਮ ਖਾਤਰ ਆਪਣੀ ਕੁਰਬਾਨੀਆਂ ਦਿੱਤੀਆਂ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਹੈ, ਨੁਕਸਾਨ ਆਪਣਾ ਹੋ ਗਿਆ, ਕੌਮ ਦਾ ਹੋ ਗਿਆ, ਪਾਰਟੀ ਦਾ ਹੋ ਗਿਆ। ਆਹ ਟੈਲੀਫੋਨ ਨੇ ਕਰਤਾ 24 ਘੰਟੇ। ਹੁਣ ਤੁਸੀਂ ਆਹੀ ਦੇਖਦੇ ਰਹਿੰਦੇ ਹੋ, ਕਿੰਨੇ ਘੰਟੇ ਲਾਉਣੇ ਹੋ ਜੀ ਜਥੇਦਾਰ ਜੀ ਟੈਲੀਫੋਨ ਤੇ? 15-16 ਘੰਟੇ। ਜੋ ਝੂਠ, ਜੋ ਗੰਦ ਆ, ਸਾਰਾ ਇਹਦੇ ਤੇ ਆਈ ਜਾਂਦਾ ਹੈ। ਅੱਛਾ, ਆਪਣੇ ਅਕਾਲੀ ਦਲ ਵਾਲੇ ਦੇਸੀ ਬੰਦੇ ਸੀ, ਪਤਾ ਨਹੀਂ ਚਲਾਉਣਾ ਚਲਾਉਣਾ ਕਿਵੇਂ ਆਉਂਦਾ। ਉਹ ਪਿਛਲੀ ਵਾਰ ਝਾੜੂ ਵਾਲਿਆਂ ਨੇ ਇੰਨਾ ਝੂਠ ਬੋਲਿਆ, ਇੰਨਾ ਝੂਠ ਬੋਲਿਆ ਕਿ ਆਪਣੀ ਮਾਂ ਪਾਰਟੀ ਨੂੰ ਵੀ ਲੋਕਾਂ ਨੇ ਨਕਾਰ ਕੇ ਸੁੱਟਤਾ। ਤੇ ਅੱਜ ਕੀ ਹੋ ਰਿਹਾ? ਸੱਚਾਈ ਸਾਹਮਣੇ ਆਈ ਕਿ ਨਹੀਂ? ਆਪਣੇ ਆਪਣੇ ਹੁੰਦੇ ਆ, ਪਰਾਏ ਪਰਾਏ ਹੁੰਦੇ ਆ। ਹੁਣ 10 ਸਾਲ ਹੋ ਗਏ, ਕੀ ਹੋਇਆ? 10 ਪਹਿਲੇ 5 ਸਾਲ ਕਾਂਗਰਸ ਨੇ ਖਰਾਬ ਕੀਤੇ, ਹੁਣ ਝਾੜੂ ਵਾਲੇ ਨੇ ਬਰਬਾਦ ਕਰਤੇ। ਆਪਣੀ ਜ਼ਿੰਦਗੀ ਦੇ 10 ਸਾਲ ਖਤਮ ਹੋ ਗਏ, ਹੁਣ ਪਤਾ ਨਹੀਂ ਕੋਈ ਹੋਰ ਨਾ ਆ ਜੇ ਕਿ ਇੱਕ ਮੌਕਾ ਮੈਨੂੰ ਦੇ ਦਿਓ। ਫਿਰ ਦੇਖੋ, ਜ਼ਿੰਦਗੀ ਦੇ 10-15 ਸਾਲ ਬਹੁਤ ਹੁੰਦੇ ਆ ਤਬਾਹ ਹੋਣੇ। ਹੁਣ ਤਾਂ ਜਿਹੜਾ ਕਈ ਸੋਚਦੇ ਸੀ ਆਪਣੇ ਮੁੰਡੇ ਬਾਹਰ ਚਲੇ ਜਾਣਗੇ, ਹੁਣ ਬਾਹਰਲੇ ਮੁਲਕਾਂ ਨੇ ਦਰਵਾਜ਼ੇ ਬੰਦ ਕਰਤੇ ਆ, ਅਮਰੀਕਾ ਨੇ ਸਾਰੇ ਕੱਢਣੇ ਵਾਪਸ ਕਰਤੇ ਆ, ਕੈਨੇਡਾ ਨੇ ਬੰਦ ਕਰਤੇ, ਆਸਟ੍ਰੇਲੀਆ ਨੇ ਬੰਦ ਕਰਤੇ ਆ। ਫਿਰ ਆਪਣੀ ਅਗਲੀ ਜਵਾਨੀ ਨੂੰ ਤਗੜਾ ਕਰਨ ਦਾ ਕੀ ਇਲਾਜ ਹੈ? ਆਪਣਾ ਪੰਜਾਬ ਤਕੜਾ ਹੋਏ, ਤੁਸੀਂ ਤਕੜੇ ਹੋ, ਕਿਸਾਨੀ ਤਕੜੇ ਹੋ, ਗਰੀਬ ਦੀ ਪੜ੍ਹਾਈ ਹੋਏ, ਤੇ ਸਾਰਾ ਕੁਝ ਕਰਨ ਵਾਲਾ ਕੌਣ ਹੈ? ਕਰਦਾ ਕਿਹਨੇ ਰਿਹਾ ਕੀਤਾ? ਸ਼੍ਰੋਮਣੀ ਅਕਾਲੀ ਦਲ ਨੇ। ਸਾਡੇ ਵਾਸਤੇ ਆ ਘਰ ਹੈ, ਸਾਡਾ ਪਰਿਵਾਰ ਹੈ। ਤੁਸੀਂ ਸਾਡੇ ਬਜ਼ੁਰਗ ਹੋ, ਮਾਤਾ ਹੋ, ਭੈਣੋ, ਭਰਾ ਹੈ। ਆਹ ਦਿੱਲੀ ਵਾਲੀਆਂ ਪਾਰਟੀਆਂ ਵਾਸਤੇ ਤੁਸੀਂ ਕੁਛ ਨਹੀਂ ਹੋ। ਆ ਕਾਂਗਰਸ ਦਾ ਤਾਂ ਪ੍ਰਧਾਨ ਕਮੀਜ਼ ਪਾ ਕੇ ਰੱਖਦਾ ਜਿਹਦੇ ਪਿੱਛੇ ਲਿਖਿਆ ਹੁੰਦਾ ਇੰਦਰਾ ਮੇਰੀ ਮਾਂ ਹੈ। ਜਿਹੜੀ ਇੰਦਰਾ ਨੇ ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹਨੂੰ ਮਾਂ ਕਹਿਣ ਵਾਲੇ ਆ ਕਾਂਗਰਸੀ। ਤੇ ਆਪਣੇ ਪਿੰਡਾਂ 'ਚ ਫਿਰ ਵੀ ਲੋਕ ਹੈ ਜਿਹੜੇ ਉਹਨਾਂ ਨੂੰ ਵੋਟਾਂ ਪਾ ਦਿੰਦੇ।
ਆਪਣੀ ਬੀਬੀ ਜੀ ਖੜੇ ਆ, ਇਹਨਾਂ ਦੇ ਪਰਿਵਾਰ ਧਰਮੀ ਫੌਜੀ ਪਰਿਵਾਰ ਹੈ, ਮੇਰੇ ਨਾਲ ਧਰਮੀ ਫੌਜੀ ਪਰਿਵਾਰ ਆਏ ਆ। ਇਹਨਾਂ ਦਾ ਕੀ ਨੁਕਸ, ਕੀ ਇਹਨਾਂ ਦਾ ਗੁਨਾਹ ਹੈ? ਜੇ ਅੱਜ ਉਹ ਨਾ ਛੱਡ ਕੇ ਆਉਂਦੇ ਬੈਰਕ, ਇਹਨਾਂ ਨੂੰ ਆਈ ਨਾ ਗੁੱਸਾ ਆਇਆ, ਜਜ਼ਬਾਤ ਭੜਕੇ ਕਿ ਸਾਡੇ ਦਰਬਾਰ ਸਾਹਿਬ ਦੇ ਇੰਦਰਾ ਨੇ ਹਮਲਾ ਕਰਤਾ, ਅਸੀਂ ਰੱਖਿਆ ਕਰਾਂਗੇ। ਆਪਣੀਆਂ ਫੌਜ ਵਿੱਚੋਂ ਆਪਣੀਆਂ ਬੰਦੂਕਾਂ, ਜਿਹੜਾ ਕੁਛ ਕੁਛ ਸੀ, ਕਿਸੇ ਕੋਲੇ ਤੋਪ ਸੀ, ਕਿਸੇ ਕੋਲੇ ਬੰਦੂਕ ਸੀ, ਸਾਰਾ ਚੱਕ ਕੇ ਚੱਲ ਪਏ 6-600 5-500। ਇਹਨਾਂ ਨੂੰ ਘੇਰੇ ਪਏ, ਇਹਨਾਂ ਤੋਂ ਕਈ ਸ਼ਹੀਦ ਹੋਏ, ਕਿਹਨਾਂ ਨੂੰ ਫੜ ਕੇ ਅੰਦਰ ਕੀਤਾ, 8-8 10-10 ਸਾਲ ਜੇਲ੍ਹਾਂ ਕਟਾਈਆਂ ਇਹਨਾਂ ਨੂੰ, ਫਿਰ ਘਰੇ ਭੇਜ ਦਿੱਤਾ। ਅੱਜ ਜੇ ਉਹ ਨਾ ਕਰਦੇ, ਜੇ ਗੱਦਾਰੀ ਕਰਦੇ ਜਾਂ ਕੋਈ ਨਾ ਕਰਦੇ, ਅੱਜ ਕੋਈ ਮੇਜਰ ਹੋਣਾ ਸੀ, ਕੋਈ ਕਰਨਲ ਹੋਣਾ ਸੀ ਫੌਜ ਦੇ ਵਿੱਚ, ਜਿਹੜੇ ਅੱਜ ਘਰੇ ਬੈਠੇ ਆ। ਇਹਨਾਂ ਨੂੰ ਸੰਭਾਲਿਆ ਐਸਜੀਪੀਸੀ ਨੇ, ਇਹਨਾਂ ਨੂੰ ਸੰਭਾਲਿਆ ਅਕਾਲੀ ਦਲ ਨੇ। ਇਸ ਕਰਕੇ ਆਪਣੀ ਜਥੇਬੰਦੀ ਨੂੰ ਕਮਜ਼ੋਰ ਕਰ ਕਰ ਨੁਕਸਾਨ ਇੰਨਾ ਹੋ ਗਿਆ ਕਿ ਅੱਜ ਆਪਣੇ ਗੁਰੂ ਘਰਾਂ ਤੇ ਵੀ ਕਬਜ਼ਾ ਹੋ ਗਿਆ। ਤਖਤ ਹਜ਼ੂਰ ਸਾਹਿਬ ਸਾਰੇ ਦਰਸ਼ਨ ਵਾਸਤੇ ਜਾਂਦੇ ਕਿ ਨਹੀਂ? ਸਾਰੇ ਗਏ ਹੋ ਹਜ਼ੂਰ ਸਾਹਿਬ ਦਰਸ਼ਨ ਵਾਸਤੇ? ਹਜ਼ੂਰ ਸਾਹਿਬ ਦਾ ਕੰਟਰੋਲ ਹੁਣ ਕੌਮ ਕੋਲੇ ਨਹੀਂ ਰਿਹਾ, ਮਹਾਰਾਸ਼ਟਰ ਸਰਕਾਰ ਨੇ ਕਬਜ਼ਾ ਕਰ ਲਿਆ ਕੰਟਰੋਲ। ਤਖਤ ਪਟਨਾ ਸਾਹਿਬ ਤੇ ਬਿਹਾਰ ਸਰਕਾਰ ਨੇ ਕਰ ਲਿਆ, ਜਦੋਂ ਦਾ ਤੁਸੀਂ ਅਕਾਲੀ ਦਲ ਕਮਜ਼ੋਰ ਕਰਤਾ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅਕਾਲੀ ਵਰਕਰਾਂ ਨੇ ਪੰਜਾਬ ਜਾ ਕੇ ਆਜ਼ਾਦ ਕਰਾਏ ਗੁਰੂ ਘਰ, ਉੱਥੇ ਵੀ ਵੋਟ ਦਾ ਹੱਕ ਕਰਾ ਕੇ ਦਿੱਤਾ। ਅੱਜ ਬੀਜੇਪੀ ਸਰਕਾਰ ਨੇ ਉਹਦੇ ਤੇ ਕਬਜ਼ਾ ਕਰ ਲਿਆ। ਛੋਟੀ ਆਹ ਸਾਰਾ ਕੁਝ 10 ਸਾਲਾਂ ਜਦੋਂ ਤੁਸੀਂ ਅਕਾਲੀ ਦਲ ਕਮਜ਼ੋਰ ਕੀਤਾ। ਐਸਜੀਪੀਸੀ ਸਾਡੀ ਆਪਣੀ ਪਾਰਲੀਮੈਂਟ ਜਿਹੜੇ ਅੰਗਰੇਜ਼ ਨਹੀਂ ਤੋੜ ਸਕੇ, ਆਹ ਵੀ ਤੋੜਤੀ ਉਹਨਾਂ ਨੇ। ਹਰਿਆਣਾ ਅਲੱਗ ਕਰਤਾ, ਉਹਦੇ ਚ ਫਿਰ ਤੋਂ ਬੀਜੇਪੀ ਹਰਿਆਣਾ ਸਰਕਾਰ ਨੇ ਕਬਜ਼ਾ ਕਰ ਲਿਆ। ਤੁਹਾਡੇ ਕੋਲ ਇੰਨਾ ਕੁ ਬਚਿਆ ਹੁਣ। ਇੱਥੇ ਵੀ ਪੂਰਾ ਜ਼ੋਰ ਲਾਇਆ ਸੀ, ਆ ਨਵਾਂ ਚੁੱਲ੍ਹਾ ਦਲ ਤੇ ਦੂਜੇ ਜਾਲੀ ਬੜੇ ਆ, ਉਹਨਾਂ ਦਾ ਨਿਸ਼ਾਨਾ ਸਾਰੇ ਏਜੰਸੀਆਂ ਦੇ ਪਿੱਛੋਂ ਚੱਲੇ ਆ ਕਿ ਆਪਾਂ ਕੰਟਰੋਲ ਕਰੀਏ। ਜੇ ਇੱਥੇ ਵੀ ਕੰਟਰੋਲ ਕਰ ਜਾਣ ਫਿਰ ਤੁਹਾਡੇ ਪੱਲੇ ਕੁਝ ਨਹੀਂ ਰਹਿਣਾ। ਇਸ ਕਰਕੇ ਬਚਾ ਲਓ ਆਪਣੇ ਆਪ ਨੂੰ। ਖਾਲਸਾ ਜੀ, ਗੁਰੂ ਸਾਹਿਬ ਨੇ ਆਪਣੇ ਗੁਰੂ ਸਾਹਿਬ ਸਾਹਿਬਜ਼ਾਦੇ ਸ਼ਹੀਦ ਆਪਣੀ ਕੌਮ ਕਰਕੇ, ਆਪਣੇ ਪੰਥ ਕਰਕੇ ਸ਼ਹੀਦੀ ਦੇਤੀ, ਤੇ ਆਪਾਂ ਆਪਣੀ ਕੌਮ ਦੀ ਰੱਖਿਆ ਵਾਸਤੇ ਆਪਣੀ ਫੌਜ ਨੂੰ ਸ਼ਹੀਦ ਕਰੀ ਜਾਂਦੇ ਹੋ। ਅੱਜ ਅਮਰੀਕਾ ਨਾਲ ਕੋਈ ਪੰਗਾ ਕਿਉਂ ਨਹੀਂ ਲੈਂਦਾ? ਫੌਜ ਤਕੜੀ ਹੈ। ਅੱਜ ਤੁਹਾਡੇ ਨਾਲ ਕੋਈ ਪੰਗਾ ਲੈਂਦਾ, ਤੁਸੀਂ ਕਹਿੰਦੇ ਅਕਾਲੀ ਦਲ ਕੀ ਹੈ, 2 ਐਮਐਲਏ ਰਹਿ ਗਏ ਇਹਨਾਂ ਦੇ। ਹੁਣ ਜਿਹੜਾ ਆਉਂਦਾ, ਹੁਣ ਤੁਸੀਂ ਅਰਦਾਸ ਰੋਜ਼ ਕਰਦੇ ਹੋ ਰਾਜ ਕਰੇਗਾ ਖਾਲਸਾ, ਤੇ ਰਾਜ ਦੇਤਾ ਖਾਲਸਿਆਂ ਨੇ ਦਿੱਲੀ ਵਾਲਿਆਂ ਨੂੰ, ਕੇਜਰੀਵਾਲ ਨੂੰ। ਉਹ ਰੋਜ਼ ਆਉਂਦਾ, ਲੁੱਟਦਾ, ਕਰਦਾ, ਧੱਕੇ ਕਰਦਾ, ਬੁਰਾ ਹਾਲ ਆ, ਥੋੜੀਆਂ ਜ਼ਮੀਨਾਂ ਖੋਹ ਕੇ ਲੈ ਜਾਣੀਆਂ ਨੇ।
ਅਕਾਲੀ ਦਲ ਹੈ। ਜਿਹੜੇ ਪੁਰਾਣੇ ਬਜ਼ੁਰਗ ਹੈ, ਯਾਦ ਕਰੋ ਕੀ ਕੀਤਾ ਅਕਾਲੀ ਦਲ ਨੇ ਕੌਮ ਖਾਤਰ, ਆਪਣੇ ਪੰਜਾਬ ਖਾਤਰ, ਕਿਸਾਨੀ ਖਾਤਰ ਵੀ। ਆ ਜਿੰਨੀਆਂ ਬੰਮੀਆਂ, ਪਹਿਲੇ ਪੁਰਾਣੇ ਬਜ਼ੁਰਗ ਜਾਣਦੇ ਹੋਣੇ ਆ, ਬਿੱਲ ਭਰਨ ਜਾਂਦੇ ਹੁੰਦੇ ਸੀ ਨਾ ਕਿਤੇ ਆਪਾਂ ਬਿਜਲੀ ਮਹਿਕਮੇ 'ਚ। ਕੌਣ ਕਿਹਨੇ ਕਿਹਨੇ ਭਰਿਆ? ਬਜ਼ੁਰਗ ਹੱਥ ਖੜੇ ਕਰੇ। ਮਤਲਬ ਸਾਰਿਆਂ ਨੇ ਕੀਤਾ ਹੋਣਾ ਬੰਮੀਆਂ ਦੇ। ਤੇ ਹੁਣ ਭੁੱਲੇ ਨਵੇਂ ਪੀੜ੍ਹੀ ਨੂੰ ਤਾਂ ਪਤਾ ਨਹੀਂ, ਸ਼ਾਇਦ ਸੋਚਦੇ ਆ ਕਿ ਪੂਰੀ ਜ਼ਿੰਦਗੀ ਮੁਫਤ ਰਹੀ ਹੋਣੀ ਹੈ। ਆ ਮੁਫਤ ਨਹੀਂ ਸੀ, ਬਿੱਲ ਭਰਦੇ ਸੀ। ਆ ਪੈਨਸ਼ਨ ਲੋਕਾਂ ਨੂੰ ਮਾਫ ਕਰਕੇ ਵੱਡੇ ਬਾਪੂ ਬਾਦਲ ਨੇ ਕੀਤੀ। ਆ ਜਿੰਨੇ 15 ਲੱਖ ਟਿਊਬਵੈੱਲ ਕਨੈਕਸ਼ਨ ਹੈ, 13.5 ਲੱਖ ਕਨੈਕਸ਼ਨ ਉਹਨਾਂ ਚੋਂ ਅਕਾਲੀ ਦਲ ਨੇ ਦਿੱਤੇ ਹੈ। ਆ ਜਿੰਨਾ ਪਹਿਲੇ ਐਮਐਸਪੀ ਆਪਣੀ ਕਣਕ ਤੇ ਝੋਨਾ ਸੀ, 1960 ਚ ਅਕਾਲੀ ਦਲ ਨੇ ਮੋਰਚਾ ਲਾ ਕੇ ਪੰਜਾਬ ਖਾਤਰ ਹਰਿਆਣੇ ਉਦੋਂ ਇਕੱਠਾ ਆਪਾਂ ਐਮਐਸਪੀ ਦਵਾਈ। ਅੱਜ ਵੀ ਯੂਪੀ ਚਲੇ ਜਾਓ, ਬਿਹਾਰ ਚਲੇ ਜਾਓ, ਤੁਹਾਨੂੰ ਫਸਲ ਲੈ ਕੇ ਦੁਕਾਨਾਂ ਤੇ ਜਾਣਾ ਪੈਂਦਾ ਹੈ, ਕਿੰਨੀ ਦੀ ਲਾਉਂਗੇ, ਕਿੰਨੀ ਦੀ ਲਾਉਂਗੇ, ਜਿਹੜਾ ਤੁਹਾਨੂੰ ਇੰਨੀ ਮੌਜ ਬਣੀ ਹੈ। ਆ ਪਿੰਡਾਂ 'ਚ ਮੰਡੀਆਂ ਨਹੀਂ ਹੁੰਦੀਆਂ ਸੀ। ਤੁਹਾਡੇ ਸਾਰੇ ਬਜ਼ੁਰਗ ਮੈਨੂੰ ਲੱਗਦਾ ਤਰਨਤਾਰਨ ਸਾਹਿਬ ਜਾਂ ਅੰਮ੍ਰਿਤਸਰ ਕਣਕ ਵੇਚਣ ਜਾਂਦੇ ਸੀ, ਝੋਨਾ ਵੇਚਣ ਜਾਂਦੇ ਸੀ। ਇੱਥੇ ਹੁਣ ਪਿੰਡ ਪਿੰਡ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ ਹੈ। ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਦੇਣ ਵਾਲਾ ਅਕਾਲੀ ਦਲ ਹੈ। ਜਿੰਨੀਆਂ ਵੀ ਸਹੂਲਤਾਂ ਸਾਰੀਆਂ ਦੇਣ ਵਾਲਾ, ਜਿੰਨੀਆਂ ਸੜਕਾਂ ਬਣੀਆਂ ਪੰਜਾਬ 'ਚ ਅਕਾਲੀ ਦਲ ਦੀ ਦੇਣ ਹੈ। ਆ ਜਿਹੜੀ ਬਿਜਲੀ ਹੈ ਥਰਮਲ ਪਲਾਂਟਾਂ ਤੋਂ ਆਉਂਦੀ ਹੈ, ਸਾਰੇ ਹੀ 100% ਥਰਮਲ ਪਲਾਂਟ ਅਕਾਲੀ ਦਲ ਨੇ ਬਣਾਇਆ, ਇੱਕ ਵੀ ਥਰਮਲ ਪਲਾਂਟ ਕਾਂਗਰਸ ਦਾ ਨਹੀਂ ਹੈ। ਜਿੰਨੇ ਏਅਰਪੋਰਟ ਹੈ ਸਾਰੇ ਅਕਾਲੀ ਦਲ ਨੇ ਬਣਾਏ ਹੈ। ਜਿੰਨੇ ਡੈਮ ਹੈ, ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਅਕਾਲੀ ਦਲ ਨੇ ਬਣਾਏ ਹੈ। ਲੰਬੀ ਲਿਸਟ ਹੈ। ਇੱਕ ਨਿਸ਼ਾਨੀ ਜੇ ਕੋਈ ਕਾਂਗਰਸੀ ਆ ਜਾਏ ਜਾਂ ਆ ਜਾਏ, ਉਹਨੂੰ ਦੱਸੋ ਸਾਨੂੰ ਇੱਕ ਨਿਸ਼ਾਨੀ ਦੱਸ ਦਿਓ ਜਿਹੜੀ ਤੁਸੀਂ 20 ਸਾਲ ਰਾਜ ਕੀਤਾ ਹੈ, ਤੁਸੀਂ ਕੀ ਨਿਸ਼ਾਨੀ ਹੈ। ਇਸ ਕਰਕੇ ਹੁਣ ਆਪਾਂ ਤਜਰਬੇ ਨਾ ਕਰੀਏ, ਬਹੁਤ ਹੋ ਗਿਆ, ਬਚਾ ਲਓ ਪੰਜਾਬ। ਜਿਵੇਂ ਜੇ ਪੰਜਾਬ 'ਚ ਹੋਰ ਨੁਕਸਾਨ ਹੋ ਗਿਆ ਨਾ, ਫਿਰ ਬਚਾਉਣਾ ਬੜਾ ਔਖਾ ਹੋ ਜਾਣਾ।
ਸਿੱਖ ਰੈਜੀਮੈਂਟ ਵਿੱਚ ਸੀਗੇ। ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਹਥਿਆਰ ਬੰਦ ਹੋ ਕੇ ਆਪਣੇ ਸਾਥੀਆਂ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਚਾਲੇ ਪਾ ਲਏ। ਫੜ ਲਿਆ ਗਿਆ, ਲੰਮਾ ਟਾਈਮ ਜਿਹੜੀ ਆ ਜੇਲ੍ਹ ਕੱਟਣੀ ਪਈ, ਤਸ਼ੱਦਦਾਂ ਝੱਲਣੀਆਂ ਪਈਆਂ ਪਰਿਵਾਰ ਨੂੰ। ਤੇ ਅੱਜ ਉਸ ਪਰਿਵਾਰ ਨੂੰ ਜੇ ਮਾਣ ਮਿਲਿਆ ਆ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜੇ ਟਿਕਟ ਦੇ ਕੇ ਨਵਾਜ਼ਿਆ ਆ, ਤੇ ਇਹ ਜਿਹੜੇ ਆ ਝਾੜੂ ਵਾਲੇ ਤੇ ਆ ਜਿਹੜੇ ਕਹਿੰਦੇ ਆ ਜੀ ਅਸੀਂ ਇੰਦਰਾ ਦੇ ਪੋਤੇ ਆ, ਤੇ ਇਹ ਉਂਗਲੀਆਂ ਉਠਾ ਰਹੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਕਹਿੰਦੇ ਜੀ ਧਰਮੀ ਫੌਜੀ ਬੜੇ ਤੁਰੇ ਫਿਰਦੇ ਆ। ਆ ਸਾਡੇ ਬਜ਼ੁਰਗ ਮਾਣਯੋਗ ਬੈਠੇ ਆ, ਇਹਨਾਂ ਨੂੰ ਦੱਸੋ ਜੀ ਧਰਮੀ ਫੌਜੀ ਦੀ ਆਪਣੇ ਪੰਥ ਨੂੰ ਦੇਣ ਕੀ ਆ?
ਇਹਨਾਂ ਕੋਲ ਕੁਛ ਨਹੀਂ ਹੈਗਾ ਦੱਸਣ ਨੂੰ ਵੀ ਅਸੀਂ ਦੱਸ ਸਕੀਏ ਕਿ ਆਹ 4-5 ਸਾਲਾਂ 'ਚ ਅਸੀਂ ਕੀ ਕਰਾਇਆ ਵਾ। ਇਹ ਚਿੱਕੜ ਸੁੱਟਣ ਦੇ ਹੋਏ ਬਸ। ਹਰਮੀਤ ਸੰਧੂ ਇਹੋ ਜਿਹਾ ਬੰਦਾ ਆ ਜਿਹਨੇ ਉਹਦੀਆਂ ਸੱਜੀਆਂ ਖੱਬੀਆਂ ਬਾਹਾਂ ਹੁੰਦੀਆਂ ਹੈਗੀਆਂ, ਉਹਨਾਂ ਦੇ ਪਰਚੇ ਕਰਾਤੇ। ਕਹਿੰਦੇ ਆ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਵਾ, ਉਹਨਾਂ ਨੇ ਮੈਨੂੰ ਵੀ ਨਹੀਂ ਬਖਸ਼ਿਆ, ਮੇਰੇ ਤੇ ਵੀ ਪਰਚਾ ਕਰਾਤਾ। ਝੂਠੇ ਪਰਚੇ ਕਰਾਈ ਜਾ ਰਹੇ ਆ ਕਿ ਇਹ ਦੱਬ ਜਾਣਗੇ, ਪਰ ਇਹ ਭੁੱਲ ਜਾਣ ਆਪਾਂ ਦੱਬਣ ਵਾਲੇ ਨਹੀਂ। ਜੇ ਆਪਾਂ ਇੱਥੇ ਆਏ ਆ ਨਾ, ਇਲੈਕਸ਼ਨ ਜਿੱਤਣ ਲਈ ਆਏ ਆ, ਇਹਨਾਂ ਫੁਕਲੀਆਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਆ। ਤੇ ਅੱਜ ਤੁਹਾਨੂੰ ਦੇਖ ਕੇ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਇੰਨੀ ਸੰਗਤ ਜਿਹੜੀ ਆ ਸਾਡੇ ਨਾਲ ਆ। 11 ਤਰੀਕ ਨੂੰ ਤੱਕੜੀ ਤੇ 1 ਨੰਬਰ ਤੇ ਬਟਨ ਦਬਾ ਕੇ ਤੁਸੀਂ ਆਪਣੀ ਕੀਮਤੀ ਵੋਟ ਪਾਇਓ ਜੇ, ਉਹਦੀ ਕੀਮਤ ਤੁਹਾਨੂੰ ਅਸੀਂ ਦਵਾਂਗੇ ਵੀ ਜ਼ਰੂਰ। ਇਹਨਾਂ ਨੂੰ ਤੇ ਪਾਰਟੀਆਂ ਨੂੰ ਪਤਾ ਨਹੀਂ ਕੀ ਕੀਮਤ ਹੁੰਦੀ ਇੱਕ ਇੱਕ।